ਕੁੰਮਾ ਮਾਸ਼ਕੀ ਇੱਕ ਬੇੜੀ ਚਲਾਉਣ ਵਾਲਾ ਸੀ। ਅਸਲ 'ਚ ਉਹ ਝਿਊਰ ਬਰਾਦਰੀ ਦਾ ਵਿਅਕਤੀ ਸੀਗਾ। ਪਿੰਡ 'ਚ ਪਾਣੀ ਮਛਕਾਂ 'ਚ ਲਿਆਂਦੇ ਹੁੰਦੇ ਸੀ ਨਾ, ਤੇ ਤਾਂ ਕਰਕੇ ਉਹਨੂੰ ਮਾਸ਼ਕੀ ਕਹਿੰਦੇ ਸੀ। ਇਹ ਹੈਗਾ ਸੀ ਹਿੰਦੂ ਕਰਮਦੀਨ, ਇਹਨੂੰ ਜ਼ਬਰਦਸਤੀ ਮੁਗਲਾਂ ਨੇ ਮੁਸਲਮਾਨ ਬਣਾਇਆ ਸੀਗਾ।
ਅੱਛਾ।
ਤੇ ਇਹਦਾ ਨਾਮ ਬਦਲ ਕੇ ਕਰਮਚੰਦ ਤੋਂ ਕਰਮਦੀਨ ਕੀਤਾ।
ਅੱਛਾ।
ਉਹ ਤੋਂ ਬਾਅਦ ਇਹਨੂੰ ਕਰਮੂ ਮਾਸ਼ਕੀ, ਕੁੰਮਾ ਮਾਸ਼ਕੀ ਕਹਿਣ ਲੱਗ ਗਏ। ਤੇ ਚਲੋ ਇਹ ਜਿਹੜੀ ਮਾਤਾ ਲక్ష్ਮੀ ਸੀ, ਇਹ ਉਸੇ ਪਿੰਡ ਦੀ ਬਜ਼ੁਰਗ ਵਿਧਵਾ ਬ੍ਰਾਹਮਣ ਔਰਤ ਸੀਗੀ। ਉਹ ਬਸ ਭਜਨ ਬੰਦਗੀ ਜਾਂ ਲੋੜਵੰਦਾਂ ਦੀ, ਜਿਵੇਂ ਇਹ ਕੋਈ ਪੱਤਣ ਤੇ ਲੇਟ ਹੋ ਗਿਆ, ਕੋਈ ਦੇਰ ਸਵੇਰ ਆਇਆ, ਇਹ ਫਿਰ ਉਹ ਤੋਂ ਪ੍ਰਸ਼ਾਦਾ ਲਿਆ ਕੇ ਉਹਨਾਂ ਨੂੰ ਛਕਾਉਂਦਾ ਸੀਗਾ। ਜਦੋਂ ਮਾਤਾ ਜੀ ਉਹਨੀ ਤੇ ਸਾਹਿਬਜ਼ਾਦੇ ਉਹਦੀ ਝੁੱਗੀ 'ਚ ਛੰਨ 'ਚ ਪਹੁੰਚ ਗਏ, ਦੀਵਾ ਜਗਦਾ ਦੇਖ ਕੇ, ਤਾਂ ਚਲੋ ਉਹ ਪਛਾਣ ਗਿਆ, ਕਿਉਂਕਿ ਉਹ ਬੇੜੀ 'ਚ ਬੈਠੇ ਲੋਕਾਂ ਤੋਂ ਬਾਹਰ ਦੀਆਂ ਸਾਰੀਆਂ ਗੱਲਾਂ ਸੁਣਦਾ ਰਹਿੰਦਾ ਸੀ ਗੁਰੂ ਸਾਹਿਬ ਬਾਰੇ।
ਕਈ ਲਿਖਦੇ ਵੀ ਉਹ ਮੁਰੀਦ ਵੀ ਸੀਗਾ।
ਉਹਨਾਂ ਦੀਆਂ ਚੰਗਿਆਈਆਂ ਬਾਰੇ।
ਅੱਛਾ।
ਵੀ ਕਿਵੇਂ ਗੁਰੂ ਸਾਹਿਬ ਜ਼ੁਲਮ ਦੇ ਵਿਰੁੱਧ ਲੜ ਰਹੇ ਨੇ, ਜਿਹੜੇ ਦੱਬੇ ਕੁਚਲੇ ਗਰੀਬ ਲੋਕ ਨੇ ਉਹਨਾਂ ਦੇ ਹੱਕ 'ਚ ਖੜ ਕੇ ਹਿੰਦੂ ਮੁਸਲਮ ਦਾ ਪਾੜਾ ਮੁਕਾ ਕੇ ਉਹਨਾਂ ਨੇ ਇੱਕ ਵੱਖਰੀ ਪੰਥ ਦੀ ਕੌਮ ਦੀ ਸਾਜਣਾ ਕੀਤੀ ਹੈ। ਉਹਨਾਂ ਦੇ ਮਨ 'ਚ ਬਹੁਤ ਸਤਿਕਾਰ ਸੀਗਾ। ਤੇ ਕੁੰਮੇ ਮਾਸ਼ਕੀ ਨੇ ਆਪਣੀ ਜਾਨ ਤਲੀ ਤੇ ਧਰ ਕੇ ਉਹਨਾਂ ਨੂੰ ਆਪਣੀ ਛੰਨ 'ਚ ਰੱਖਿਆ। ਮਾਤਾ ਲక్ష్ਮੀ ਫਿਰ ਉਹਨਾਂ ਵਾਸਤੇ ਪ੍ਰਸ਼ਾਦਾ ਲੈ ਕੇ ਆਈ। ਲੱਭਦਾ ਲਵਾਉਂਦਾ ਗੰਗੂ ਵੀ ਉੱਥੇ ਆ ਗਿਆ। ਗੰਗੂ ਨੂੰ ਪਤਾ ਸੀ ਮਾਤਾ ਜੀ ਕੋਲ ਧਨ ਖਜ਼ਾਨਾ ਹੈਗਾ। ਚਲੋ ਰਾਤ ਗੁਜ਼ਾਰੀ ਉੱਥੇ, ਸਵੇਰੇ ਮਾਤਾ ਲక్ష్ਮੀ ਫਿਰ ਪ੍ਰਸ਼ਾਦਾ ਲੈ ਕੇ ਆਈ, ਉਦੋਂ ਗੰਗੂ ਆ ਗਿਆ ਸੀ। ਤੇ ਉੱਥੋਂ ਫਿਰ ਇਹ ਗੰਗੂ ਮਾਤਾ ਜੀ ਨੇ ਉਹਨਾਂ ਨੂੰ 5 ਚੂੜੀਆਂ ਦਿੱਤੀਆਂ, ਇੱਕ ਆਰਸੀ ਨਾਂ ਦਾ ਗਹਿਣਾ ਹੁੰਦਾ ਮਾਤਾ ਲక్ష్ਮੀ ਨੂੰ, ਉਹ ਵੀ ਦਿੱਤਾ, ਬਹੁਤ ਮਹਿੰਗਾ ਗਹਿਣਾ ਹੁੰਦਾ। ਤੇ ਕੁੰਮਾ ਮਾਸ਼ਕੀ ਨੂੰ ਕੁਛ ਧਨ ਦੌਲਤ ਦਿੱਤੀ। ਗੰਗੂ ਨੇ ਫਿਰ ਉੱਥੇ ਦੇਖ ਲਿਆ ਵੀ ਮਾਤਾ ਜੀ ਕੋਲ ਖਜ਼ਾਨਾ ਹੈਗਾ। ਉੱਥੋਂ ਫਿਰ ਆਪਣੀ ਬੇੜੀ 'ਚ ਬਿਠਾ ਕੇ ਉਹਨੇ ਇਹ ਪਹੁੰਚੇ, ਇਹ ਸਤਲੁਜ ਤੇ ਇਹਦਾ ਸਰਸਾ ਦਾ ਸਾਂਝਾ ਪੱਤਣ ਸੀ ਜਿੱਥੇ ਇਹਦੀ ਛੰਨ ਸੀਗੀ।
ਅੱਛਾ, ਮੈਂ ਤੁਹਾਡੇ ਕੋਲ ਇੱਕ ਚੀਜ਼ ਜਾਣਨਾ ਚਾਹੁੰਦੀ, ਜਿਵੇਂ ਅੱਜ ਕੱਲ੍ਹ ਤੁਸੀਂ ਵੀ ਇੱਕ ਵੀਡੀਓ ਦੇਖਿਆ ਹੋਣਾ ਜਿਹੜਾ ਨਦੀ ਪਾਰ ਕਰਦੇ ਆ ਸਾਹਿਬਜ਼ਾਦਿਆਂ ਦੀ ਯਾਦ ਵਿੱਚ।
ਹਾਂਜੀ।
ਸਾਹਿਬਜ਼ਾਦਿਆਂ ਨੇ ਸਰਸਾ ਤੋਂ ਬਾਅਦ ਵੀ ਕੋਈ ਨਦੀ ਪਾਰ ਕੀਤੀ ਸੀ?
ਨਹੀਂ।
ਇਹ ਤਾਂ ਮਤਲਬ ਕਿ ਉਹ ਵੈਸੇ ਆਪਣੇ ਕਹਿ ਲਓ ਆਪਣੀ ਸ਼ਰਧਾ ਨਾਲ ਕਰਦੇ ਆ, ਇਤਿਹਾਸ ਤਾਂ ਨਹੀਂ ਹੈ ਕੋਈ ਵੀ।
ਨਹੀਂ, ਉਹਨਾਂ ਨੇ ਸਰਸਾ ਹੀ ਪਾਰ ਕੀਤੀ ਆ, ਹੋਰ ਤਾਂ ਕੋਈ ਨਦੀ ਨਹੀਂ।
ਉਸ ਤੋਂ ਬਾਅਦ ਹਨਾ ਮੈਂ ਵੀ ਇਹ ਨਹੀਂ ਪੜਿਆ ਹੈਗਾ, ਪਰ ਅੱਜ ਕੱਲ੍ਹ ਇਹ ਬੜਾ ਪ੍ਰਚਲਿਤ ਹੈ ਵੀ ਚੱਕ ਢੇਰਾਂ ਤੋਂ ਵੀ ਇਹ ਨਦੀ ਪਾਰ ਕਰਦੇ ਆ।
ਚੱਕ ਇਹ ਨਦੀ ਨਾ ਪਿੱਛੇ ਆ ਜਾਂਦੀ, ਚੱਕ ਢੇਰਾਂ ਤੋਂ ਅੱਗੇ ਨਹੀਂ ਹੈ। ਨਾ।
ਹਾਂ ਹਾਂ,
ਇਹ ਮੈਂ ਲਿਖਿਆ ਹੋਇਆ ਹੈਗਾ, ਪਰ ਮੈਂ ਇਹ ਮੇਰਾ ਖਿਆਲ ਹੈ ਸਰਸਾ ਹੀ ਇੱਧਰ ਉੱਧਰ ਘੁੰਮਦੀ ਹੈ।
ਸਰਸਾ ਵੀ ਘੁੰਮਦੀ ਹੈ। ਦੂਸਰੀ ਗੱਲ ਇਹ ਵੀ ਹੈਗੀ ਹੈ ਨਾ ਕਿ ਜਿਹੜੀ ਸਰਸਾ ਨਦੀ ਵੀ ਹੈ ਹੁਣ ਕਾਫੀ ਪਿੱਛੇ ਹਟ ਗਈ, ਕਿਉਂਕਿ ਸੁੰਕੜ ਗਈ ਹੈ।
ਦੇਖੋ ਨਹਿਰਾਂ ਬਣ ਗਈਆਂ, ਸਾਰਾ ਕੁਝ ਹੋ ਗਿਆ, ਉਹ ਤਾਂ ਰਿਹਾ ਹੀ ਨਹੀਂ ਉੱਥੇ ਕੁਝ। ਤੇ ਉਹ ਹੁਣੇ ਸ਼ੁਰੂ ਹੋਇਆ ਇਹ।
ਇਹ ਹੁਣ ਹੀ ਸ਼ੁਰੂ ਹੋਇਆ।
ਹਾਂ, ਹੁਣੇ ਸ਼ੁਰੂ ਹੋਇਆ। ਇਹ ਵੀ ਦੇਖੋ ਵੈਸੇ ਬਹੁਤ ਵੱਡੀ ਗੱਲ ਹੈ ਵੀ ਇੰਨੇ ਠੰਡੇ ਪਾਣੀ 'ਚ ਉਵੇਂ ਹੀ ਇਹ ਲੰਘਦੇ ਨੇ ਵਿੱਚੋਂ। ਤੇ ਉੱਥੋਂ ਫਿਰ ਇਹ ਆਪਣਾ ਕੁੰਮਾ ਮਾਸ਼ਕੀ ਇਹਨਾਂ ਨੂੰ ਬੇੜੀ 'ਚ ਬਿਠਾ ਕੇ ਖੱਚਰ ਨੂੰ ਵੀ ਨਾਲ, ਜਿਹੜੀ ਖੱਚਰ ਸੀ ਮਾਤਾ ਜੀ ਕੋਲ, ਉਹਨਾਂ ਨੂੰ ਲੈ ਕੇ ਇਹ ਚੱਕ ਢੇਰਾ ਇਹਨੇ ਉਤਾਰਤਾ।
ਚੱਕ ਢੇਰਾ ਤੇ ਇਹ ਗੰਗੂ ਬ੍ਰਾਹਮਣ ਵੀ ਨਾਲ ਸੀਗਾ। ਉਹ ਚੱਕ ਢੇਰਾ ਮੈਂ ਗਈ ਹਾਂ, ਮੈਂ ਉਹ ਦੇਖਿਆ ਸਥਾਨ, ਤੇ ਉੱਥੋਂ ਇਹ ਇਹਨਾਂ ਨੂੰ ਮਾਤਾ ਜੀ ਨੇ ਕਿਹਾ ਵੀ, ਇਹਨਾਂ ਨੂੰ ਕਹਿੰਦਾ ਰਿਹਾ ਵੀ ਮੈਂ ਤੁਹਾਨੂੰ ਗੁਰੂ ਜੀ ਨੂੰ ਮਿਲਾ ਦੂੰਗਾ, ਪਰਿਵਾਰ ਨੂੰ ਮਿਲਾ ਦੂੰਗਾ। ਤੇ ਉਹਦੇ ਮਨ 'ਚ ਖੋਟ ਸੀਗੀ। ਮਾਤਾ ਜੀ ਵਿਚਾਰਿਆਂ ਨੂੰ ਐ ਸੀ ਵੀ ਸਾਡਾ ਆਪਣਾ ਬੰਦਾ ਇਹ। ਉੱਥੋਂ ਇਹ ਤਾਂ ਵਾਪਸ ਆ ਗਏ, ਕੁੰਮਾ ਮਾਸ਼ਕੀ ਤਾਂ ਆਪਣਾ ਚਲਿਆ ਗਿਆ ਵਿਚਾਰਾ ਸ਼ਨ 'ਚ। ਇਹ ਇੱਕ ਮੈਂ ਤੁਹਾਨੂੰ ਹੋਰ ਜਾਣਕਾਰੀ ਦਵਾਂਗੀ ਵਿੱਚ, ਕੁੰਮਾ ਮਾਸ਼ਕੀ ਦਾ ਪਤਾ ਨਹੀਂ ਸੀ ਲੱਗਦਾ ਵੀ ਇਹ ਕਿੱਥੋਂ ਦਾ।
ਅੱਛਾ।
ਨਾ ਮਾਤਾ ਲక్ష్ਮੀ ਦਾ। ਇਹ ਫਿਰ ਇਹਨਾਂ ਨੇ ਬਾਬਾ ਜੀ ਨੇ ਖਜੂਰਲੇ ਵਾਲਿਆਂ ਨੇ ਬਹੁਤ ਇਤਿਹਾਸ ਲੱਭਿਆ, ਪੜ੍ਹਿਆ। ਇਹ ਫਿਰ ਇਹਨਾਂ ਨੂੰ ਬਾਬਾ ਬੰਦਾ ਬਹਾਦਰ ਸਿੰਘ ਜੀ ਦੇ ਇਤਿਹਾਸ ਚੋਂ ਮਿਲਿਆ।
ਅੱਛਾ।
ਉਹਨਾਂ ਨੇ ਫਿਰ ਮੈਨੂੰ ਬੁਲਾਇਆ ਵੀ ਇੱਥੇ ਆਓ ਤੁਸੀਂ। ਬਹੁਤ ਅਸੀਂ ਵੀ ਬਹੁਤ ਔਖਾ ਲੱਭਿਆ ਉਹ, ਵਿੱਚ ਵਿਚਾਲੇ ਜਾ ਜਾ ਕੇ, ਬਿਲਕੁਲ ਉਜਾੜ ਜੀ ਚ ਪਿੰਡ ਅਵਾਨਕੋਟ। ਫਿਰ ਅਸੀਂ ਉੱਥੇ ਗਏ।
ਅੱਛਾ।
ਉਹ ਫਿਰ ਮੈਂ ਲਿਖਿਆ ਸਾਰਾ, ਬਾਬਾ ਜੀ ਕਿਸ਼ਨ ਜੀ ਉਹ ਪਾਈ ਬੈਠੇ ਸੀ ਬਾਹਰ। ਤੇ ਇਹ ਉੱਥੋਂ ਦਾ ਸੀ ਕੁੰਮਾ ਮਾਸ਼ਕੀ। ਇਹ ਉੱਥੋਂ ਦਾ ਮਤਲਬ ਕਿ ਕਹਿ ਲਓ ਵੀ ਬਸਿੰਦਾ ਸੀ। ਜਿਹੜੀ ਸੀਗੀ ਇਹ ਮਾਤਾ ਲక్ష్ਮੀ, ਇਹ ਉੱਥੋਂ ਦੀ ਮਤਲਬ ਕਿ ਵਿਧਵਾ ਬ੍ਰਾਹਮਣ ਔਰਤ ਸੀਗੀ। ਮਾਂ ਪੁੱਤ ਵਾਲਾ ਇਹਨਾਂ ਦਾ ਰਿਸ਼ਤਾ ਸੀ, ਦੋਨੇ ਹੀ ਇਕੱਲੇ ਸੀਗੇ ਕਿਉਂਕਿ ਉਹ ਫਿਰ ਬਹੁਤ ਔਖਾ ਲੱਭਿਆ ਵੀ ਬਾਬਾ ਬੰਦਾ ਬਹਾਦਰ ਸਿੰਘ ਦੇ ਇਤਿਹਾਸ ਚੋਂ। ਬਾਬਾ ਬੰਦਾ ਬਹਾਦਰ ਨੂੰ ਜਦੋਂ ਪਤਾ ਲੱਗਿਆ ਵੀ ਕਿਸੇ ਨੇ ਕੁੰਮਾ ਮਾਸ਼ਕੀ ਨੇ ਤੇ ਕਿਸੇ ਮਾਤਾ ਲక్ష్ਮੀ ਨੇ ਮਾਤਾ ਜੀ ਉਹਨਾਂ ਨੂੰ ਰੱਖਿਆ ਸਾਹਿਬਜ਼ਾਦਿਆਂ ਨੂੰ, ਉਹਨਾਂ ਨੇ ਫਿਰ ਲੱਭੇ। ਫਿਰ ਉਹਨਾਂ ਨੂੰ ਜਦੋਂ ਜਾ ਕੇ ਸਾਰਾ ਪਤਾ ਲੱਗਿਆ, ਉਹਨਾਂ ਨੇ ਦੱਸਿਆ ਵੀ ਮੈਨੂੰ ਇਹਨਾਂ ਨੇ ਜਬਰੀ ਮੁਸਲਮਾਨ ਬਣਾਇਆ। ਤੇ ਮਾਤਾ ਜੀ ਨੂੰ ਵੀ ਮਿਲੇ ਉਹ, ਮਾਤਾ ਜੀ ਦਾ ਮਾਨ ਸਨਮਾਨ ਕੀਤਾ, ਧਨ ਦੌਲਤ ਦਿੱਤੀ ਬਹੁਤ। ਤੇ ਜਿਹੜਾ ਕੁੰਮਾ ਮਾਸ਼ਕੀ ਸੀ ਫਿਰ ਉਹਨੂੰ ਕਰਮ ਸਿੰਘ ਨਾਂ ਦੇ ਕੇ ਉਹ ਉਹਨਾਂ ਦੇ ਪੈਰੀਂ ਪੈ ਗਿਆ ਬਾਬਾ ਜੀ ਦੇ, ਬਾਬਾ ਬੰਦਾ ਬਹਾਦਰ ਦੇ, ਵੀ ਮੈਨੂੰ ਆਪਣੇ ਜਥੇ 'ਚ ਰਲਾ ਲਓ। ਮਾਤਾ ਲక్ష్ਮੀ ਤਾਂ ਫਿਰ ਉੱਥੇ ਹੀ ਉਹਨੇ ਆਪਣੀ ਕੀਤੀ ਆ ਉਮਰ ਪੂਰੀ। ਤੇ ਇਹ ਜਿਹੜਾ ਸੀਗਾ ਕੁੰਮਾ ਮਾਸ਼ਕੀ ਕਰਮ ਸਿੰਘ ਬਣ ਗਿਆ। ਇਹ ਫਿਰ ਬਾਬਾ ਬੰਦਾ ਬਹਾਦਰ ਦੇ ਨਾਲ ਇਹ ਕਿਸੇ ਯੁੱਧ 'ਚ ਲੜਦਾ ਹੋਇਆ ਸ਼ਹੀਦ ਹੋਇਆ।
ਅੱਛਾ।
ਹਾਂ, ਇਹ ਉਹਨਾਂ ਦੇ ਜਥੇ 'ਚ ਰਲ ਗਿਆ ਸੀ ਫਿਰ।
ਹੂੰ ਹੂੰ ਹੂੰ।